ਇਹ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ ਜਿਹੜਾ, ਉਹ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ। ਕੋਈ ਵੀ ਇਹੋ ਜਿਹਾ ਫੈਸਲਾ ਦੱਸ ਦਿਓ ਭਰਾਵੋ ਜਿਹੜਾ ਕੇਂਦਰ ਦੀ ਹਕੂਮਤ ਨੇ ਮਜ਼ਦੂਰਾਂ ਤੇ ਕਿਸਾਨਾਂ ਦੇ ਪੱਖ ਦਾ ਲਿਆ ਹੋਵੇ। ਕੇਂਦਰ ਦੀ ਹਕੂਮਤ ਜੇ ਹੁਣ ਤੁਹਾਡੇ ਪੱਖ ਦੇ ਫੈਸਲੇ ਨਹੀਂ ਲੈ ਰਹੀ ਤਾਂ ਉਹਦੇ ਵਾਸਤੇ ਲੋੜ ਹੈ ਸਾਨੂੰ ਸਿਰ ਜੋੜ ਕੇ ਸੰਘਰਸ਼ ਕਰਨ ਦੀ। ਕਿ ਇੱਕ ਫੈਸਲਾ ਕੀਤਾ ਬਿਜਲੀ ਬਿੱਲ ਵੀਹ ਸੌ ਪੱਚੀ ਦੇ ਵਿੱਚ, ਇਹਦੀ ਧਾਰਾ ਇੱਕ ਸੌ ਛਿਆਹਠ ਕਹਿੰਦੀ ਹੈ ਕਿ ਕੇਂਦਰ ਦੀ ਸਰਕਾਰ ਨੂੰ ਇਹ ਅਧਿਕਾਰ ਹੈ ਕਿ ਉਹ ਬਿਜਲੀ ਕੌਂਸਲ ਗਠਿਤ ਕਰ ਸਕਦੀ ਹੈ। ਉਹ ਬਿਜਲੀ ਕੌਂਸਲ ਹੈ ਜਿਹੜੀ, ਉਹਦਾ ਇੰਚਾਰਜ ਕੇਂਦਰ ਦਾ ਬਿਜਲੀ ਮੰਤਰੀ ਹੋਊਗਾ ਤੇ ਉਹਦੇ ਜਿਹੜੇ ਮੈਂਬਰ ਨੇ ਉਹ ਸਾਰੀਆਂ ਸੂਬਾ ਸਰਕਾਰਾਂ ਦੇ ਬਿਜਲੀ ਮੰਤਰੀ ਉਹਦੇ ਮੈਂਬਰ ਹੋਣਗੇ ਤੇ ਕੇਂਦਰ ਦੀ ਬਿਜਲੀ ਵਿਭਾਗ ਦਾ ਸਕੱਤਰ ਉਹਦਾ ਕਨਵੀਨਰ ਹੋਊਗਾ। ਬਿਜਲੀ ਦਾ ਪੂਰੇ ਦਾ ਪੂਰਾ ਅਧਿਕਾਰ ਕੇਂਦਰ ਦੇ ਕੋਲੇ ਹੋਊਗਾ। ਸਿੱਖਿਆ ਤੇ ਕਬਜ਼ਾ, ਡੈਮਾਂ ਤੇ ਕਬਜ਼ਾ, ਖੇਤੀ ਸੈਕਟਰ ਤੇ ਕਬਜ਼ਾ, ਪਬਲਿਕ ਸੈਕਟਰ ਤੇ ਕਬਜ਼ਾ, ਇਕੱਲੇ ਇੱਥੇ ਤੱਕ ਇਹ ਸੀਮਿਤ ਨਹੀਂ ਰਹੇ। ਇਹਨਾਂ ਨੇ ਵਿਦੇਸ਼ਾਂ ਦੇ ਕੋਲੇ ਗਹਿਣੇ ਧਰਨ ਦੇ ਫੈਸਲੇ ਕੀਤੇ ਹੋਏ ਨੇ, ਵਿਦੇਸ਼ਾਂ ਨੂੰ ਦੇਸ਼ ਵੇਚਣ ਦੇ ਫੈਸਲੇ ਕੀਤੇ ਹੋਏ ਨੇ। ਸਾਡਾ ਸਭ ਤੋਂ ਵੱਡਾ ਸੂਬਾ ਹੈ ਯੂਪੀ ਹੈ, ਉਹਦੇ ਸਿਰ ਲਗਭਗ ਦਸ ਲੱਖ ਕਰੋੜ ਰੁਪਈਆ ਕਰਜ਼ਾ ਹੈ। ਬਿਹਾਰ ਹੈ, ਬਿਹਾਰ ਦੇ ਲਗਭਗ ਸਾਢੇ ਸੱਤ ਲੱਖ ਕਰੋੜ ਰੁਪਈਆ ਕਰਜ਼ਾ ਹੈ। ਪੱਛਮੀ ਬੰਗਾਲ ਦੇ ਸਿਰ ਪੌਣੇ ਅੱਠ ਲੱਖ ਕਰੋੜ ਰੁਪਈਆ ਕਰਜ਼ਾ ਹੈ ਤੇ ਪੰਜਾਬ ਦੇ ਸਿਰ ਚਾਰ ਲੱਖ ਕਰੋੜ ਰੁਪਈਆ ਕਰਜ਼ਾ ਹੈ। ਕੇਂਦਰ ਦੀ ਸਰਕਾਰ ਦੇ ਸਿਰ ਇੱਕ ਸੌ ਬਵੰਜਾ ਤੋਂ ਲੈ ਕੇ ਵੇਰਵੇ ਸਾਫ ਨਹੀਂ ਇੱਕ ਸੌ ਅਠਵੰਜਾ ਲੱਖ ਕਰੋੜ ਰੁਪਈਆ ਕਰਜ਼ਾ ਹੈ। ਹੁਣ ਕੇਂਦਰ ਨੇ ਫੈਸਲਾ ਕਰ ਲਿਆ ਕਿ ਸਾਨੂੰ ਲੋਕਾਂ ਦੀ ਲੋੜ ਨਹੀਂ ਹੈ, ਸਾਨੂੰ ਤਾਕਤ ਦੀ ਲੋੜ ਹੈ। ਜੇ ਤਾਕਤ ਲੈਣੀ ਹੈ ਤਾਂ ਪੈਸੇ ਦੇ ਸਿਰ ਤੇ ਲਈ ਜਾ ਸਕਦੀ ਹੈ, ਤਾਂ ਪੈਸਾ ਜੇ ਲੈਣਾ ਪੈਸਾ ਕਾਰਪੋਰੇਟ ਦੇ ਪੱਖ ਦੇ ਫੈਸਲੇ ਕਰਕੇ ਹੀ ਪੈਸਾ ਇਕੱਠਾ ਕੀਤਾ ਜਾ ਸਕਦਾ ਹੈ। ਸਾਰੇ ਭਾਰਤ ਦੀਆਂ ਰਾਜਧਾਨੀਆਂ ਦੇ ਵਿੱਚ ਅੱਜ ਵੱਡੇ ਪ੍ਰਦਰਸ਼ਨ ਹੋ ਰਹੇ ਹੈ। ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਕਿ ਭਾਰਤ ਦੇ ਵਿੱਚ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਇੱਕ ਵੱਡਾ ਅੰਦੋਲਨ ਹੋਇਆ। ਉਹ ਕਿਸਾਨਾਂ ਦਾ ਅੰਦੋਲਨ ਜਦੋਂ ਤੁਰ ਤੁਰਿਆ, ਉਹਨੇ ਐਡਾ ਵੱਡਾ ਸਮਰਥਨ ਲੈ ਲਿਆ ਕਿ ਉਹ ਲੋਕਾਂ ਦਾ ਅੰਦੋਲਨ ਬਣ ਕੇ ਰਹਿ ਗਿਆ।
ਤੇ ਉਹਦੇ ਵਿੱਚ ਪ੍ਰਾਪਤ ਕੀ ਹੋਇਆ ਕਿ ਸਰਕਾਰ ਜਿਹੜੀ ਕੇਂਦਰ ਦੀ ਖੱਬੀ ਖਾਨ ਸਰਕਾਰ ਸੀ, ਜਿਹੜੀ ਨਾਡੂ ਖਾਨ ਸਰਕਾਰ ਸੀ, ਉਹਨੂੰ ਆਪਣਾ ਫੈਸਲਾ ਵਾਪਸ ਲੈਣਾ ਪੈ ਗਿਆ। ਅਸੀਂ ਭਾਵੇਂ ਇਹ ਗੁਣਗਾਨ ਕਰਦੇ ਹਾਂ ਵੀ ਕੇਂਦਰ ਦੇ ਪਾਸ ਕੀਤੇ ਹੋਏ ਕਾਨੂੰਨ ਵਾਪਸ ਕਰਾਉਣ ਦੇ ਪਿੱਛੇ ਸਾਢੇ ਸੱਤ ਸੌ ਬੰਦਾ ਜਿਹੜਾ ਸ਼ਹੀਦ ਹੋਇਆ ਇਸ ਅੰਦੋਲਨ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦਾ ਵੱਡਾ ਯੋਗਦਾਨ ਹੈ। ਤੇ ਇਸ ਅੰਦੋਲਨ ਦੀ ਇਕੱਲੀ ਪ੍ਰਾਪਤੀ ਇਹ ਨਹੀਂ ਹੈ ਕਿ ਤਿੰਨ ਕਾਨੂੰਨ ਵਾਪਸ ਕਰਾਤੇ, ਲੋਕਾਂ ਦਾ ਇੱਕ ਇਹ ਵਿਸ਼ਵਾਸ ਬੱਝਿਆ ਕਿ ਰਾਜਨੀਤਿਕ ਪਾਰਟੀਆਂ ਤੋਂ ਪਾਸੇ ਹੋ ਕੇ ਜਨਤਕ ਜਥੇਬੰਦੀਆਂ ਜਦੋਂ ਸਿਰ ਜੋੜਦੀਆਂ ਨੇ ਤਾਂ ਉਹਨਾਂ ਨੂੰ ਲੋਕਾਂ ਦਾ ਸਮਰਥਨ ਵੀ ਭਰਵਾਂ ਮਿਲਦਾ ਤੇ ਉਹਦੇ ਨਾਲ ਜਿੱਤ ਵੀ ਹਾਸਲ ਹੁੰਦੀ ਹੈ। ਇਹ ਤੁਸੀਂ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਦਿੱਲੀ ਮੋਰਚੇ ਦੀ ਇੱਕ ਵਿਸ਼ੇਸ਼ ਇੱਕ ਇਤਿਹਾਸ ਸਿਰਜਿਆ ਕਿ ਕੌਮ ਨੂੰ ਮਿਨੀਮਮ ਪ੍ਰੋਗਰਾਮ ਤੇ ਵੱਖਰੇ ਵੱਖਰੇ ਵਿਚਾਰਾਂ ਦੇ ਲੋਕ ਇਕੱਠੇ ਹੋ ਕੇ ਜਦੋਂ ਅੰਦੋਲਨ ਲੜਦੇ ਨੇ ਤਾਂ ਕਿਸੇ ਸਿੱਟੇ ਤੇ ਅੰਦੋਲਨ ਪਹੁੰਚ ਜਾਂਦਾ ਭਰਾਵੋ। ਉਹਦਾ ਸਿੱਟਾ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਕੇਂਦਰ ਦੀ ਇਹ ਹਕੂਮਤ ਕੋਈ ਵੀ ਨੀਤੀ ਨਵੀਂ ਲੈ ਕੇ ਆਉਂਦੀ ਹੈ, ਜਿਹਨੂੰ ਵਿਕਾਸ ਕਿਹਾ ਜਾਂਦਾ ਹੈ, ਉਹ ਜਨਤਾ ਦੇ ਵਿਰੋਧੀ ਹੁੰਦੀ ਹੈ ਤੇ ਕਾਰਪੋਰੇਟਾਂ ਦੇ ਪੱਖੀ ਹੁੰਦੀ ਹੈ। ਤੇ ਇਸ ਗੱਲ ਕੇ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਇਸ ਤਾਕਤ ਨੂੰ ਕਿਵੇਂ ਤੋੜਿਆ ਜਾਵੇ, ਇਸ ਜੱਕ ਨੂੰ ਖੰਡਾਇਆ ਕਿਵੇਂ ਜਾਵੇ, ਇਹ ਤਾਕਤ ਨੂੰ ਕਮਜ਼ੋਰ ਕੀਤਾ ਕਿਵੇਂ ਜਾਵੇ। ਤੇ ਬਜਾਏ ਇਹਦੀਆਂ ਮੰਗਾਂ ਰਹਿੰਦੀਆਂ ਮੰਨਣ ਦੀ ਬਜਾਏ ਨਵੀਆਂ ਨਵੀਆਂ ਗੱਲਾਂ, ਨਵੀਆਂ ਨਵੀਆਂ ਨੀਤੀਆਂ ਤੁਹਾਡੇ ਤੇ ਠੋਸੀਆਂ ਜਾ ਰਹੀਆਂ ਨੇ ਭਰਾਵੋ। ਇਸੇ ਗੱਲ ਦਾ ਸਿੱਟਾ ਹੈ ਕਿ ਯੂਨੀਵਰਸਿਟੀ ਦਾ ਸੈਨੇਟ ਭੰਗ ਕਰਨ ਦਾ ਜਿਹੜਾ ਫੈਸਲਾ ਕਰ ਰਿਹਾ, ਸਿੰਡੀਕੇਟ ਭੰਗ ਕਰਨ ਦਾ ਜਿਹੜਾ ਫੈਸਲਾ ਕੀਤਾ ਸੀ, ਜਦੋਂ ਉਹਨਾਂ ਨੇ ਆਵਾਜ਼ ਮਾਰੀ, ਕੂਕ ਮਾਰੀ, ਤਾਂ ਸਾਰੇ ਪੰਜਾਬ ਦੇ ਲੋਕ ਅੱਗ ਦੇ ਬੰਬੂਲੇ ਵਾਂਗੂ ਉੱਠੇ ਤੇ ਕੇਂਦਰ ਸਰਕਾਰ ਨੂੰ ਪਿਛਾਂਹ ਹਟਣਾ ਪੈ ਗਿਆ। ਇਸੇ ਗੱਲ ਦਾ ਸਿੱਟਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਜਦੋਂ ਪੰਜਾਬ ਦੀ ਸਰਕਾਰ ਨੇ ਫੈਸਲਾ ਕੀਤਾ ਤੇ ਪਰ ਸਾਰੇ ਪੰਜਾਬ ਦੇ ਲੋਕ ਅੱਗ ਦੇ ਬੰਬੂਲੇ ਵਾਂਗੂ ਉੱਠੇ ਤੇ ਫੈਸਲਾ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ ਭਰਾਵੋ। ਉਹ ਡਰਾਫਟ, ਖੇਤੀ ਵਾਲੇ ਡਰਾਫਟ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਲਿਆਂਦੇ ਸੀ, ਜਦੋਂ ਲੋਕ ਇਕੱਠੇ ਹੋ ਕੇ ਸਿਰ ਜੋੜ ਕੇ ਉਹਦਾ ਵਿਰੋਧ ਕੀਤਾ ਤਾਂ ਪੰਜਾਬ ਦੀ ਸਰਕਾਰ ਨੂੰ ਵੀ ਫੈਸਲਾ ਵਾਪਸ ਲੈਣਾ ਪੈ ਗਿਆ। ਹੁਣ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਆਇਆ, ਇਹ ਭਰਾਵੋ, ਦੋ ਹਜ਼ਾਰ ਤਿੰਨ ਜਿਹੜਾ ਬਿਜਲੀ ਬਿੱਲ ਤਿੰਨ ਐਕਟ ਤਿੰਨ, ਉਹਦੇ 'ਚ ਸੋਧਾਂ ਕੀਤੀਆਂ ਨੇ। ਹੁਣ ਇਹਨਾਂ ਨੇ ਉਹਨਾਂ ਨੇ ਫੈਸਲਾ ਕੀਤਾ ਕਿ ਇਹ ਬਿਜਲੀ ਤੁਹਾਡੇ ਤੋਂ ਖੋਹ ਕੇ ਕਾਰਪੋਰੇਟਾਂ ਨੂੰ ਦੇਣੀ ਹੈ, ਇਹਦਾ ਕੇਂਦਰੀਕਰਨ ਕਰਨਾ, ਫਿਰਕੂਪਰ ਕਰਨਾ, ਕਾਰਪੋਰੇਟੀਕਰਨ ਕਰਨਾ ਇਹਦਾ। ਇਹਦੇ ਤੇ ਇਹ ਕੰਪਨੀਆਂ ਦੇ ਵੰਡ, ਜਿਹੜੇ ਸਾਥੀ ਕਹਿ ਕੇ ਗਏ ਨੇ, ਵੰਡ ਕੰਪਨੀਆਂ ਦੇ ਹਵਾਲੇ ਕਰਨੀ। ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇੱਕ ਫੈਸਲਾ ਕੀਤਾ ਬਿਜਲੀ ਬਿੱਲ ਵੀਹ ਸੌ ਪੱਚੀ ਦੇ ਵਿੱਚ, ਇਹਦੀ ਧਾਰਾ ਇੱਕ ਸੌ ਛਿਆਹਠ ਕਹਿੰਦੀ ਹੈ ਕਿ ਕੇਂਦਰ ਦੀ ਸਰਕਾਰ ਨੂੰ ਇਹ ਅਧਿਕਾਰ ਹੈ ਕਿ ਉਹ ਬਿਜਲੀ ਕੌਂਸਲ ਗਠਿਤ ਕਰ ਸਕਦੀ ਹੈ। ਉਹ ਬਿਜਲੀ ਕੌਂਸਲ ਆ ਜਿਹੜੀ, ਉਹਦਾ ਇੰਚਾਰਜ ਕੇਂਦਰ ਦਾ ਬਿਜਲੀ ਮੰਤਰੀ ਹੋਊਗਾ ਤੇ ਉਹਦੇ ਜਿਹੜੇ ਮੈਂਬਰ ਨੇ ਉਹ ਸਾਰੀਆਂ ਸੂਬਾ ਸਰਕਾਰਾਂ ਦੇ ਬਿਜਲੀ ਮੰਤਰੀ ਉਹਦੇ ਮੈਂਬਰ ਹੋਣਗੇ ਤੇ ਕੇਂਦਰ ਦੀ ਬਿਜਲੀ ਵਿਭਾਗ ਦਾ ਸਕੱਤਰ ਉਹਦਾ ਕਨਵੀਨਰ ਹੋਊਗਾ। ਤੇ ਜਿਹੜੇ ਸਾਰੇ ਫੈਸਲੇ ਨੇ, ਜਿਹੜੇ ਵੀ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਫੈਸਲੇ ਨੇ, ਉਹਨਾਂ ਦੇ ਵਾਸਤੇ ਸਾਰੀ ਪਲੈਨਿੰਗ ਤੇ ਕੇਂਦਰ ਸਰਕਾਰ ਨੂੰ ਸਲਾਹ ਉਹ ਬਿਜਲੀ ਕੌਂਸਲ ਦਿਆ ਕਰੂਗੀ। ਇਹਦਾ ਮਤਲਬ ਵੀ ਬਿਜਲੀ ਜਿਹੜਾ ਬਿਜਲੀ ਦਾ ਪੂਰੇ ਦਾ ਪੂਰਾ ਅਧਿਕਾਰ ਕੇਂਦਰ ਦੇ ਕੋਲੇ ਹੋਊਗਾ। ਅਸਲ ਵਿੱਚ ਕੱਲੀ ਬਿਜਲੀ ਨਹੀਂ ਭਰਾਵੋ, ਸਿੱਖਿਆ ਵਿਭਾਗ ਨੂੰ ਦੇਖੀਏ, ਸਿੱਖਿਆ ਤੇ ਕਬਜ਼ਾ, ਡੈਮਾਂ ਤੇ ਕਬਜ਼ਾ, ਖੇਤੀ ਸੈਕਟਰ ਤੇ ਕਬਜ਼ਾ, ਪਬਲਿਕ ਸੈਕਟਰ ਤੇ ਕਬਜ਼ਾ। ਕੱਲੇ ਇੱਥੇ ਤੱਕ ਇਹ ਸੀਮਿਤ ਨਹੀਂ ਰਹੇ। ਇਹਨਾਂ ਨੇ ਵਿਦੇਸ਼ਾਂ ਦੇ ਕੋਲੇ ਗਹਿਣੇ ਧਰਨ ਦੇ ਫੈਸਲੇ ਕੀਤੇ ਹੋਏ ਨੇ, ਵਿਦੇਸ਼ਾਂ ਨੂੰ ਦੇਸ਼ ਵੇਚਣ ਦੇ ਫੈਸਲੇ ਕੀਤੇ ਹੋਏ ਨੇ। ਤੇ ਇਹ ਇੱਕ ਬੜੀਆਂ ਟੀਂਗਾਂ ਮਾਰਦੇ ਨੇ ਕਿ ਦੇਸ਼ ਬਹੁਤ ਵੱਡੀ ਵੱਡੀ ਸ਼ਕਤੀ ਬਣ ਗਿਆ। ਜੇ ਥੋੜਾ ਜਿਹਾ ਨਕਸ਼ਾ ਲੈਣਾ ਹੋਵੇ ਕਿ ਦੇਸ਼ ਬਹੁਤ ਵੱਡੀ ਸ਼ਕਤੀ ਬਣ ਗਿਆ, ਤਾਂ ਜਿਹੜਾ ਸਾਡਾ ਸਭ ਤੋਂ ਵੱਡਾ ਸੂਬਾ ਹੈ ਯੂਪੀ ਹੈ, ਉਹਦੇ ਸਿਰ ਲਗਭਗ ਦਸ ਲੱਖ ਕਰੋੜ ਰੁਪਈਆ ਕਰਜ਼ਾ ਹੈ। ਬਿਹਾਰ ਹੈ, ਬਿਹਾਰ ਦੇ ਲਗਭਗ ਸਾਢੇ ਸੱਤ ਲੱਖ ਕਰੋੜ ਰੁਪਈਆ ਕਰਜ਼ਾ ਹੈ। ਪੱਛਮੀ ਬੰਗਾਲ ਦੇ ਸਿਰ ਪੌਣੇ ਅੱਠ ਲੱਖ ਕਰੋੜ ਰੁਪਈਆ ਕਰਜ਼ਾ ਹੈ ਤੇ ਪੰਜਾਬ ਦੇ ਸਿਰ ਚਾਰ ਲੱਖ ਕਰੋੜ ਰੁਪਈਆ ਕਰਜ਼ਾ ਹੈ। ਕੇਂਦਰ ਦੀ ਸਰਕਾਰ ਦੇ ਸਿਰ ਇੱਕ ਸੌ ਬਵੰਜਾ ਤੋਂ ਲੈ ਕੇ ਵੇਰਵੇ ਸਾਫ ਨਹੀਂ ਇੱਕ ਸੌ ਅਠਵੰਜਾ ਲੱਖ ਕਰੋੜ ਰੁਪਈਆ ਕਰਜ਼ਾ ਹੈ। ਤੇ ਦੁਨੀਆ ਦੇ ਸਾਰੇ ਮੁਲਕਾਂ ਦੇ ਵਿੱਚੋਂ ਪ੍ਰਤੀ ਜੀ ਆਮਦਨ ਦੇ ਆਧਾਰ ਤੇ ਆ ਸਾਡਾ ਮੁਲਕ ਜਿਹੜਾ ਸਾਰਿਆਂ ਨਾਲੋਂ ਪਿੱਛੇ ਹੈ।
ਤੇ ਦੁਨੀਆ ਦੀ ਆਰਥਿਕ ਪੱਖੋਂ ਚੌਥੀ ਵੱਡੀ ਸ਼ਕਤੀ ਬਣ ਕੇ ਵੱਡੀਆਂ ਡੀਂਗਾਂ ਮਾਰ ਰਿਹਾ ਹੈ। ਬੜੀ ਸ਼ਰਮ ਦੀ ਗੱਲ ਹੈ, ਇੱਥੇ ਬੁਲਾਰੇ ਦੱਸ ਕੇ ਗਏ ਨੇ, ਆ ਫ੍ਰੀ ਟ੍ਰੇਡ ਦੇ ਆਧਾਰ ਤੇ ਅਮਰੀਕਾ ਨਾਲ ਜਿਹੜਾ ਸਮਝੌਤਾ ਹੋ ਰਿਹਾ ਹੈ, ਸਿਤਮ ਦੀ ਗੱਲ ਇਹ ਹੈ ਕਿ ਬਿਲਕੁਲ ਸਰਕਾਰ ਚੁੱਪ ਹੈ। ਸਰਕਾਰ ਕਹਿ ਨਹੀਂ ਰਹੀ ਕਿ ਅਮਰੀਕਾ ਕੌਣ ਹੁੰਦਾ ਕਿ ਪਾਬੰਦੀ ਲਾਉਣ ਵਾਲਾ ਵੀ ਤੁਸੀਂ ਰਸ਼ੀਆ ਤੋਂ ਤੇਲ ਨਾ ਲਓ। ਪਰ ਉਹਦੀਆਂ ਇਹ ਸ਼ਰਤਾਂ ਪ੍ਰਵਾਨ ਕਰਕੇ ਜਿਹੜੀਆਂ ਸਾਥੀ ਦੱਸ ਕੇ ਗਏ ਨੇ, ਆ ਜਿਹੜੀ ਖੇਤੀ ਵਸਤਾਂ ਦੇ ਟੈਰਿਫ ਲਾਉਣ ਦਾ ਬੰਦ ਕਰਨ ਦੀ ਜਿਹੜੀ ਗੱਲ ਕੀਤੀ ਹੈ, ਉਹ ਇਹ ਲਾਗੂ ਕਰਨ ਜਾ ਰਹੇ ਨੇ। ਕੋਈ ਵੀ ਇਹੋ ਜਿਹਾ ਫੈਸਲਾ ਦੱਸ ਦਿਓ ਭਰਾਵੋ ਜਿਹੜਾ ਕੇਂਦਰ ਦੀ ਹਕੂਮਤ ਨੇ ਮਜ਼ਦੂਰਾਂ ਤੇ ਕਿਸਾਨਾਂ ਦੇ ਪੱਖ ਦਾ ਲਿਆ ਹੋਵੇ। ਕੇਂਦਰ ਦੀ ਹਕੂਮਤ ਜੇ ਹੁਣ ਤੁਹਾਡੇ ਪੱਖ ਦੇ ਫੈਸਲੇ ਨਹੀਂ ਲੈ ਰਹੀ ਤਾਂ ਉਹਦੇ ਵਾਸਤੇ ਲੋੜ ਹੈ ਸਾਨੂੰ ਸਿਰ ਜੋੜ ਕੇ ਸੰਘਰਸ਼ ਕਰਨ ਦੀ, ਆ ਤਾਕਤ ਇਕੱਠੀ ਕਰਨ ਦੀ। ਹੁਣ ਕੇਂਦਰ ਨੇ ਫੈਸਲਾ ਕਰ ਲਿਆ ਕਿ ਸਾਨੂੰ ਲੋਕਾਂ ਦੀ ਲੋੜ ਨਹੀਂ ਹੈ, ਸਾਨੂੰ ਤਾਕਤ ਦੀ ਲੋੜ ਹੈ। ਜੇ ਤਾਕਤ ਲੈਣੀ ਹੈ ਤਾਂ ਪੈਸੇ ਦੇ ਸਿਰ ਤੇ ਲਈ ਜਾ ਸਕਦੀ ਹੈ, ਤਾਂ ਪੈਸਾ ਜੇ ਲੈਣਾ ਪੈਸਾ ਕਾਰਪੋਰੇਟ ਦੇ ਪੱਖ ਦੇ ਫੈਸਲੇ ਕਰਕੇ ਹੀ ਪੈਸਾ ਇਕੱਠਾ ਕੀਤਾ ਜਾ ਸਕਦਾ ਹੈ। ਇਹੀ ਵਾਪਰ ਰਿਹਾ ਹੈ ਬਿਹਾਰ ਦੀਆਂ ਚੋਣਾਂ ਦੇ ਵਿੱਚ, ਆਉਂਦੀਆਂ ਚੋਣਾਂ 'ਚ ਵੀ ਇਹੀ ਵਾਪਰਨਾ ਹੈ। ਫਿਰਕਾ ਪ੍ਰਸਤੀ ਦੇ ਹਿੰਦੂ ਰਾਸ਼ਟਰ ਲਾਗੂ ਕਰਨ ਦਾ ਜਿਹੜਾ ਫੈਸਲਾ ਕਰਨ ਜਾ ਰਹੀ ਹੈ ਸਰਕਾਰ, ਇਸੇ ਜੋ ਨਿਕਲਿਆ ਹੋਇਆ ਹੈ। ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਸਾਨੂੰ ਸਿਰ ਜੋੜਨ ਦੀ ਲੋੜ ਹੈ ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨਾਲ। ਆ ਜਿਹੜਾ ਕਿਹਾ ਕਿ ਅਠਾਈ ਤਰੀਕ ਨੂੰ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ, ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਹੋਰ ਮਾਸਟਰ ਨੇ, ਟੀਚਰ ਨੇ, ਵਿਦਿਆਰਥੀ ਨੇ, ਜਿਹੜੇ ਖਪਤਕਾਰ ਨੇ ਬਿਜਲੀ ਦੇ, ਉਹਨਾਂ ਸਾਰਿਆਂ ਨੂੰ, ਖਾਸ ਕਰਕੇ ਖੇਤ ਮਜ਼ਦੂਰਾਂ ਤੇ ਸਨਅਤੀ ਕਾਮਿਆਂ ਨੂੰ ਨਾਲ ਲੈ ਕੇ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦਾ ਵਿਰੋਧ ਕਰਨ ਵਾਸਤੇ ਐਨ ਮੈਦਾਨ 'ਚ ਨਿਤਰਨਾ ਪੈਣਾ ਹੈ। ਸਾਨੂੰ ਪੂਰਾ ਭਰੋਸਾ ਹੈ ਕਿ ਇਹ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ ਜਿਹੜਾ, ਉਹ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।